ਇੱਕ ਮਲੇਰਕੋਟਲਾ ਪੁਲਿਸ ਵੱਲੋਂ ਜਿਹੜੀ ਮਾੜੇ ਅਨਸਰਾਂ ਖਿਲਾਫ ਸਪੈਸ਼ਲ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ 'ਚ ਸਾਨੂੰ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ, ਜਦ based on secret secret information C I A the team ਨੇ ਚਾਰ ਦੋਸ਼ੀਆਂ ਨੂੰ ਫੜਿਆ। ਉਹਨਾਂ ਦਾ ਨਾਮ ਹੈ ਗਗਨ ਅ, ਗਗਨਪ੍ਰੀਤ ਸਿੰਘ, ਕਮਲ ਕੁਮਾਰ, ਮੁਹੰਮਦ ਅਸਲਮ, ਅ, ਅਜੇ ਸਿੰਘ। ਤੇ ਇਹ ਚਾਰਾਂ ਦੇ ਖਿਲਾਫ ਸਾਨੂੰ ਸੀਕ੍ਰੇਟ ਸੀਕ੍ਰੇਟ ਇਨਫੋਰਮੇਸ਼ਨ ਸੀਗੀ ਕਿ ਇਹ ਚੋਰੀ ਤੇ ਟੂ ਵੀਲਰਾਂ ਦੀ ਅ, ਖਰੀਦ ਫਰੋਖਤ ਕਰਦੇ ਆ, ਤੇ ਇਹ ਚਾਰਾਂ ਨੂੰ ਆਪਾਂ ਰਾਉਂਡ ਅਪ ਕੀਤਾ ਗਿਆ ਤੇ ਇਹ ਚਾਰਾਂ ਤੋਂ ਸਾਨੂੰ ਬਾਰਾਂ ਚੋਰੀ ਦੇ ਟੂ ਵੀਲਰ ਫਿਲਹਾਲ ਬਰਾਮਦ ਹੋਏ। ਤੇ ਬੇਸਡ ਔਨ that ਆਪਾਂ ਇਹ ਕੇਸ ਰਜਿਸਟਰ ਕੀਤਾ ਗਿਆ ਐਂਡ ਫਰਦਰ ਫਰਦਰ ਤਫਤੀਸ਼ ਚੱਲ ਰਹੀ ਹੈ ਤੇ ਇਹਨਾਂ ਦਾ ਪੁਲਿਸ ਰਿਮਾਂਡ ਲਿੱਤਾ ਗਿਆ। ਤੇ ਅ, ਆਪਣਾ ਹੁਣ ਇਸ ਕੇਸ 'ਚ ਫਰਦਰ ਹੋਰ ਆਪਾਂ ਨੂੰ ਅ, ਕੁਛ ਨਾ ਕੁਛ ਆਪਾਂ ਨੂੰ ਮਿਲਣ ਦੀ ਸੰਭਾਵਨਾ ਹੈਗੀ ਹੈ।
ਸਰ, ਪੁਲਿਸ ਰਿਮਾਂਡ ਕਿੰਨੇ ਦਿਨ ਦਾ ਜੀ?
ਇਹ ਆਪਾਂ ਨੂੰ ਫਿਲਹਾਲ ਚੌਵੀ ਘੰਟੇ ਦਾ ਆਪਾਂ ਨੂੰ ਪੁਲਿਸ ਰਿਮਾਂਡ ਮਿਲਿਆ ਤੇ ਅ- ਆਪਾਂ ਫਰਦਰ ਆਪਾਂ ਹੋਰ ਅਪਲਾਈ ਕਰਾਂਗੇ ਅਜੇ ਪੁਲਿਸ ਰਿਮਾਂਡ ਇਹਨਾਂ ਦਾ। ਆਪਣੇ ਮਲੇਰਕੋਟਲਾ ਤੋਂ ਵੀ ਕਰਦੇ ਸੀ, ਇਹ ਸਰਾਊਂਡਿੰਗ ਡਿਸਟ੍ਰਿਕਟਸ ਤੋਂ ਵੀ ਕਰਦੇ ਸੀ ਤੇ ਸਾਰਾ ਆਪਾਂ ਉਹ ਡਿਊਰਿੰਗ ਤਫਤੀਸ਼ ਕਲੀਅਰ ਹੋਊਗਾ ਜਿਨ੍ਹਾਂ ਦਾ। ਤੇ ਇਹਨਾਂ ਤੇ ਪਹਿਲਾਂ ਵੀ ਚੋਰੀ ਦੇ ਪਰਚੇ ਰਹੇ ਆ ਇਹਨਾਂ ਤੇ।
ਸਰ, ਕਿੱਥੇ ਦੇ ਰਹਿਣ ਵਾਲੇ?
ਵੀ ਅਹ, ਆਪਣੇ ਇਹਨਾਂ ਚੋਂ ਤਿੰਨ ਜਣੇ ਮਲੇਰਕੋਟਲਾ ਆਪਣਾ ਦੇ ਤੇ ਚੌਥਾ ਨਾਭੇ ਦਾ। ਇਹ ਇਹ ਪੱਚੀ ਤੋਂ ਤੀਹ ਸਾਲ ਦੀ ਏਜ ਹੈ ਇਹਨਾਂ ਦੀ ਜੀ। ਟੋਟਲ ਬਾਰਾਂ ਹੋਏ ਅਹ, ਫਿਲਹਾਲ ਤੇ ਫਰਦਰ ਆਪਾਂ ਨੂੰ ਹੋਰ ਹੋਣ ਦੀ ਸੰਭਾਵਨਾ ਹੈਗੀ ਇਹਦੇ ਵਿੱਚ। ਵੀ ਕਰਦੇ ਸੀ ਜੀ, ਫਿਲਹਾਲ ਇਹੀ ਚੀਜ਼ ਸਾਹਮਣੇ ਆਈ ਹੈ ਜੀ।
ਕੋਈ ਨਸ਼ਾ ਵਗੈਰਾ ਵੀ ਕਰਨ ਦੇ ਆਦੀ ਨੇ ਜੀ?
ਨਹੀਂ, ਇਦਾਂ ਹੀ ਦੇ ਹਜੇ ਨਹੀਂ ਕੋਈ ਚੀਜ਼ ਸਾਹਮਣੇ ਆਈ ਜੀ।
ਪਹਿਲਾਂ ਮਤਲਬ ਉਹਨਾਂ ਦਾ ਕ੍ਰਿਮੀਨਲ ਰਿਕਾਰਡ ਸੀ ਕਹਿੰਦਾ ਆਲਰੇਡੀ ਹੈ ਉਹਨਾਂ ਦਾ ਜੀ?
ਹਾਂਜੀ, ਹੈਗਾ ਜੀ। ਇਹਨਾਂ ਚੋਰੀ ਚੋਰੀ ਹਾਂ ਤੇ ਹੈਗੇ ਇਹਨਾਂ ਤੇ, ਤਿੰਨ ਜਣਿਆਂ ਤੇ ਚੋਰੀ ਦਾ ਹੈਗਾ, ਚੌਥੇ ਅਤੇ ਲੜਾਈ ਝਗੜੇ ਦਾ ਪਰਚਾ ਹੈਗਾ।
ਪਹਿਲਾਂ ਕੋਈ ਚੋਰੀ ਦੇ ਕੇਸਾਂ 'ਚ ਇਨਵੋਲਵ ਸੀ?
ਸਰ, ਕੀ ਆਸ ਪਾਸ ਕੀਤੀ ਜਾ ਸਕਦੀ ਹੈ ਇਹਨਾਂ ਤੋਂ ਆਉਣ ਵਾਲੇ ਸਮੇਂ ਦੇ ਵਿੱਚ, ਰਿਮਾਂਡ ਦੇ ਵਿੱਚ ਕਿਹੜੀਆਂ ਕਿਹੜੀਆਂ ਹੋਰ ਜਿਹੜੇ ਸੰਗੀਨ ਜੁਰਮ ਵੀ ਸਾਹਮਣੇ ਆ ਸਕਦੇ ਨੇ?
ਜੇ ਅ- ਅ- ਆਪਾਂ ਤਾਂ ਹਰ ਪੱਖੋਂ ਇਹਨਾਂ ਦੀ ਪੁੱਛਗਿੱਛ ਕਰਾਂਗੇ ਤੇ ਜੋ ਜੋ ਆਪਾਂ ਨੂੰ ਸਾਹਮਣੇ ਆਊਗਾ, ਸ਼ੋਰ ਕੀਤਾ ਜਾਊਗਾ। ਇਹ ਜਿਵੇਂ ਮੈਂ ਕਿਹਾ, ਇਹ ਅ, ਆਪਣੇ ਮਲੇਰਕੋਟਲੇ ਵੀ ਅ, ਕਰਦੇ ਸੀ, ਇਹ ਆਪਣੇ ਸੰਗਰੂਰ, ਪਟਿਆਲੇ, ਲੁਧਿਆਣੇ ਇਹਨਾਂ ਨੇ ਅ, ਚੋਰੀਆਂ ਕੀਤੀਆਂ ਹੋਈਆਂ।
ਸਰ, ਤਰੀਕਾ ਕੀ ਯੂਜ਼ ਕਰਦੇ ਸੀ ਜਦੋਂ ਕੋਈ ਵੀ ਕਿਸੇ ਵਾਰਦਾਤ ਨੂੰ ਅੰਜਾਮ ਦਿੰਦੇ ਸੀ? ਮੈਕਸਿਮਮ ਕਿਹੜਾ ਤਰੀਕਾ ਯੂਜ਼ ਕਰਦੇ?
ਆਪਣੇ ਜਿਵੇਂ ਕੋਈ ਟੂ ਵੀਲਰ ਖੜਾ ਲਵਾਰਿਸ ਤੇ ਆਪਣੇ ਉਹਦਾ ਅ, ਆਪਣਾ ਲੋਕ ਤੋੜ ਕੇ ਉਹਨੂੰ ਲੈ ਜਾਂਦੇ ਸੀ ਮੌਕੇ ਤੇ ਜੀ।
ਸਰ, ਬਹੁਤ ਧੰਨਵਾਦ।
Thank.